ਚੌਥੇ ਲੈਵਲ ਦੀ ਹੋਈ ਆ ਜਿਹੜੀ ਬਖੂਬੀ ਮਾਰਕ ਕਰੀ ਸੀ। ਇਹ ਲੈਵਲ ਤਾਂ ਮਾਰਕ ਕਰੀ ਸੀ ਕਿ ਕਿਸੇ ਵੀ ਲੈਵਲ ਤੋਂ ਰਿਵਰਸਲ ਆਉਣਾ ਤੈਅ ਆ ਮਾਰਕੀਟ ਦਾ। ਮਾਰਕੀਟ ਦੇ ਵਿੱਚ ਇੱਕ ਡਾਊਨ ਸਾਈਡ ਨੂੰ ਪ੍ਰੈਸ਼ਰ ਬਣਨਾ ਸੀਗਾ ਕਾਫੀ, ਮੰਨ ਕੇ ਚੱਲੋ ਵੀ ਉਹ ਡੇ ਲੋ ਵਗੈਰਾ ਵੀ ਬ੍ਰੇਕ ਕਰ ਦਿੰਦਾ। ਸੋ ਟਾਈਮ ਆਇਆ ਜੀ ਜਦੋਂ ਇੱਥੇ ਇੱਕ ਰੈਜ਼ਿਸਟੈਂਸ ਬਣਿਆ, ਮਾਰਕ ਕੀਤਾ ਸੀਗਾ ਬਖੂਬੀ ਕਿ ਫੇਕ ਬ੍ਰੇਕਆਊਟ ਹੋ ਸਕਦਾਗਾ, ਇਹ ਜਿਹੜਾ ਹੋਇਆ ਸੀਗਾ। ਸੋ ਮਾਰਕੀਟ ਨੇ ਡਾਟਾ ਪੁਆਇੰਟ ਨੂੰ ਰਿਸਪੈਕਟ ਕੀਤਾ ਜੀ। ਜਿਹੜਾ ਮੂਵ ਆਪਾਂ ਨੂੰ ਸੁਬਾਹ ਆਉਣਾ ਚਾਹੀਦਾ ਸੀਗਾ, ਇਸ ਲੈਵਲ ਤੋਂ ਇਦਾਂ ਕਰਕੇ ਮਾਰਕੀਟ ਕਰੈਕਸ਼ਨ ਕਰਨੀ ਚਾਹੀਦੀ ਸੀ, ਉਹ ਮੂਵ ਆ ਜੀ ਜਿਹੜਾ ਅਪ ਸਾਈਡ ਤੋਂ ਆਇਆ, ਕਿਉਂਕਿ ਐਸਐਲ ਹੰਟਿੰਗ ਆਪਾਂ ਨੂੰ ਨਹੀਂ ਪਤਾ ਹੁੰਦਾ ਉਹਦੀ ਰੇਂਜ ਵਗੈਰਾ ਕਿੰਨੀ ਆ। ਅਸੀਂ ਦੋ ਐਸਐਲ ਹੰਟਿੰਗਾਂ ਤੱਕ ਵੇਟ ਕਰਦੇ ਹੁੰਦੇ ਆ। ਕਈ ਵਾਰ ਉਹ ਰੇਂਜ ਵੱਡੀ ਹੁੰਦੀ ਹੈ, ਕਿਉਂਕਿ ਪੂਰਾ ਪਿੱਛੋਂ ਟ੍ਰੈਂਡ ਆ ਜਿਹੜਾ ਡਾਊਨ ਚੱਲ ਰਿਹਾ ਸੀ। ਸੋ ਕਾਫੀ ਲੋਕਾਂ ਦੇ ਐਸਐਲ ਵਗੈਰਾ ਪਏ ਹੁੰਦੇ ਆ ਜੀ, ਉਹਨਾਂ ਨੂੰ ਟ੍ਰਿਗਰ ਕਰਨ ਮਾਰਕੀਟ ਅਪ ਸਾਈਡ ਜਾਂਦੀ ਆ। ਸੋ ਇੱਕ ਬਹੁਤ ਹੀ ਵਧੀਆ ਜੀ, ਤਕਰੀਬਨ 2 ਘੰਟੇ ਲਾ ਕੇ ਮਾਰਕੀਟ ਅਪ ਸਾਈਡ ਨੂੰ ਗਈ ਸੀ। ਸਿਰਫ 12 ਮਿੰਟ ਦੇ ਵਿੱਚ ਇੰਨੀ ਕੁ ਜ਼ਿਆਦਾ ਸੈਲਿੰਗ ਹੋਈ ਇਸ ਲੈਵਲ ਦੇ ਉੱਤੇ। ਕਾਫੀ।